ਔਖੇ ਸਮੇਂ ਵਿੱਚ ਹੱਥ ਫੜਨ ਵਾਲੇ ਘੱਟ ਤੇ ਤਾੜੀਆਂ ਮਾਰਨ ਵਾਲੇ ਜ਼ਿਆਦਾ ਹੁੰਦੇ ਹਨ। ਵਕਤ ਕੁਝ ਐਸਾ ਸੌਦਾ ਕਰਦਾ ਹੈ ਬੰਦੇ ਨਾਲ, ਤਜਰਬਾ ਦੇ ਕੇ ਮਾਸੂਮੀਅਤ ਖੋਹ ਲੈਂਦਾ ਹੈ। ਦੁਨੀਆ 'ਚ ਸਭ ਤੋਂ ਤਾਕਤਵਰ ਇਨਸਾਨ ਉਹ ਹੁੰਦਾ ਹੈ ਜੋ ਧੋਖਾ ਖਾ ਕੇ ਵੀ ਲੋਕਾਂ ਦੀ ਮਦਦ ਕਰਨਾ ਨਹੀਂ ਛੱਡਦਾ। ਉਹ ਸਮਾਜ ਕਦੇ ਤਰੱਕੀ ਨਹੀਂ ਕਰ ਸਕਦਾ ਜਿੱਥੇ ਲੜਾਈ ਦੋ ਬੰਦਿਆਂ ਦੀ ਹੋਵੇ ਤੇ ਗਾਲਾਂ ਮਾਵਾਂ ਭੈਣਾਂ ਦੀਆਂ ਕੱਢੀਆਂ ਜਾਣ। ਜ਼ਿੰਦਗੀ ਜਦੋਂ ਔਖੇ ਵਕਤ ਵਿੱਚ ਨਾਚ ਨਚਾਉਂਦੀ ਹੈ ਤਾਂ ਢੋਲ ਵਜਾਉਣ ਵਾਲਾ ਕੋਈ ਤੁਹਾਡਾ ਆਪਣਾ ਹੀ ਹੁੰਦਾ ਹੈ। ਚਲਾਕ ਲੋਕ ਬੜੇ ਵਫਾਦਾਰ ਹੁੰਦੇ ਹਨ, ਆਪਣਾ ਸਵਾਰਥ ਪੂਰਾ ਹੋਣ ਤੱਕ। ਨਿਰਾਸ਼ਤਾ ਉਦੋਂ ਉਪਜਦੀ ਹੈ ਜਦੋਂ ਕੰਮ ਕੋਈ ਸਭ ਨਾਲੋਂ ਵੱਧ ਕਰੇ ਅਤੇ ਮਾਨਤਾ ਕਿਸੇ-ਕਿਸੇ ਨੂੰ ਮਿਲੇ। ਹੱਸਦੇ ਰਹੋ ਤਾਂ ਦੁਨੀਆ ਹਮੇਸ਼ਾ ਨਾਲ ਹੈ, ਨਹੀਂ ਤਾਂ ਹੰਝੂਆਂ ਨੂੰ ਤਾਂ ਅੱਖਾਂ 'ਚ ਵੀ ਜਗ੍ਹਾ ਨਹੀਂ ਮਿਲਦੀ। ਦੁਨੀਆ 'ਚ ਭਗਵਾਨ ਦਾ ਸੰਤੁਲਨ ਇੰਨਾ ਬਾਕਮਾਲ ਹੈ, 100 ਕਿਲੋ ਅਨਾਜ ਦਾ ਬੋਰਾ ਜੋ ਉਠਾ ਸਕਦਾ ਹੈ ਉਹ ਖਰੀਦ ਨਹੀਂ ਸਕਦਾ, ਤੇ ਜੋ ਖਰੀਦ ਸਕਦਾ ਹੈ ਉਹ ਉਠਾ ਨਹੀਂ ਸਕਦਾ। ਜੇਕਰ ਤੁਹਾਨੂੰ ਕੋਈ ਨੀਵਾਂ ਦਿਖਾਉਣਾ ਚਾਹੁੰਦਾ ਹੈ ਤਾਂ ਇਸ ਦਾ ਮਤਲਬ ਤੁਸੀਂ ਉਸ ਤੋਂ ਉੱਪਰ ਹੋ। ਜੇਕਰ ਸਭ ਦਾ ਪਸੰਦੀਦਾ ਇਨਸਾਨ ਬਣਨਾ ਚਾਹੁੰਦੇ ਹੋ ਤਾਂ ਸਭ ਤੋਂ ਜ਼ਿਆਦਾ ਤੁਸੀਂ ਸ਼ਬਦ ਦਾ, ਉਸ ਤੋਂ ਬਾਅਦ ਅਸੀਂ ਸ਼ਬਦ ਦਾ ਤੇ ਸਭ ਤੋਂ ਘੱਟ ਮੈਂ ਸ਼ਬਦ ਦਾ ਉਪਯੋਗ ਕਰੋ। ਕਿਸੇ ਨੇ ਪੈਸੇ ਨੂੰ ਕਿਹਾ, ਤੂੰ ਸਿਰਫ ਕਾਗਜ਼ ਦਾ ਟੁਕੜਾ ਹੈ, ਤਾਂ ਪੈਸੇ ਨੇ ਕਿਹਾ, ਬੇਸ਼ੱਕ ਮੈਂ ਕਾਗਜ਼ ਦਾ ਟੁਕੜਾ ਹਾਂ, ਪਰ ਮੈਂ ਅੱਜ ਤੱਕ ਕੂੜੇਦਾਨ ਦਾ ਮੂੰਹ ਨਹੀਂ ਵੇਖਿਆ। ਇਨਸਾਨ ਕਹਿੰਦਾ ਹੈ ਕਿ ਪੈਸਾ ਹੋਵੇ ਤਾਂ ਮੈਂ ਕੁਝ ਕਰਕੇ ਦਿਖਾਵਾਂ, ਪਰ ਪੈਸਾ ਕਹਿੰਦਾ ਹੈ ਤੂੰ ਕੁਝ ਕਰਕੇ ਦਿਖਾ ਤਾਂ ਮੈਂ ਆਵਾਂ। ਹਰ ਸ਼ਖਸ ਨੇ ਸਾਨੂੰ ਆਪਣੇ ਆਪਣੇ ਤਰੀਕੇ ਨਾਲ ਵਰਤਿਆ ਤੇ ਅਸੀਂ ਸਮਝਦੇ ਰਹੇ ਕਿ ਲੋਕ ਸਾਨੂੰ ਪਸੰਦ ਕਰਦੇ ਹਨ। ਰੱਬ ਕਹਿੰਦਾ ਹੈ ਕਿ ਕਿਸੇ ਨੂੰ ਤਕਲੀਫ ਦੇ ਕੇ ਮੇਰੇ ਕੋਲ ਆਪਣੀ ਖੁਸ਼ੀ ਦੀ ਦੁਆ ਨਾ ਕਰਿਓ, ਪਰ ਜੇ ਕਿਸੇ ਨੂੰ ਇੱਕ ਪਲ ਦੀ ਖੁਸ਼ੀ ਦਿੰਦੇ ਹੋ ਤਾਂ ਆਪਣੀ ਤਕਲੀਫ ਦੀ ਪਰਵਾਹ ਨਾ ਕਰਿਓ। ਬਹੁਤ ਮੁਸ਼ਕਲ ਨਹੀਂ ਹੈ ਜ਼ਿੰਦਗੀ ਦੀ ਸੱਚਾਈ ਸਮਝਣਾ। ਜਿਸ ਤੱਕੜੀ ਵਿੱਚ ਦੂਸਰਿਆਂ ਨੂੰ ਤੋਲਦੇ ਹੋ, ਉਸ ਉੱਪਰ ਕਦੇ ਆਪ ਬੈਠ ਕੇ ਵੇਖੋ। ਜੋ ਝੁਕ ਸਕਦਾ ਹੈ ਉਹ ਸਾਰੀ ਦੁਨੀਆ ਨੂੰ ਝੁਕਾ ਵੀ ਸਕਦਾ ਹੈ। ਜੇਕਰ ਬੁਰੀ ਆਦਤ ਸਮੇਂ ਤੇ ਨਾ ਬਦਲੀ ਜਾਵੇ ਤਾਂ ਬੁਰੀ ਆਦਤ ਸਮਾਂ ਬਦਲ ਦਿੰਦੀ ਹੈ। ਚੱਲਦੇ ਰਹਿਣ ਨਾਲ ਹੀ ਕਾਮਯਾਬੀ ਮਿਲਦੀ ਹੈ। ਰੁਕਿਆ ਹੋਇਆ ਤਾਂ ਪਾਣੀ ਵੀ ਗੰਧਲਾ ਹੋ ਜਾਂਦਾ ਹੈ।
ਚੰਗੀ ਸੋਚ, ਚੰਗੀ ਭਾਵਨਾ, ਚੰਗੇ ਵਿਚਾਰ ਮਨ ਨੂੰ ਹਲਕਾ ਕਰ ਦਿੰਦੇ ਹਨ। ਮੁਸੀਬਤ ਸਭ ਤੇ ਆਉਂਦੀ ਹੈ, ਕੋਈ ਬਿਖਰ ਜਾਂਦਾ ਹੈ ਤੇ ਕੋਈ ਨਿਖਰ ਜਾਂਦਾ ਹੈ। ਇਸ ਦੁਨੀਆ 'ਚ ਕੋਈ ਕਿਸੇ ਦਾ ਹਮਦਰਦ ਨਹੀਂ ਹੁੰਦਾ। ਲਾਸ਼ ਨੂੰ ਸ਼ਮਸ਼ਾਨ ਵਿੱਚ ਰੱਖ ਕੇ ਆਪਣੇ ਹੀ ਲੋਕ ਪੁੱਛਦੇ ਨੇ, ਹੋਰ ਕਿੰਨਾ ਸਮਾਂ ਲੱਗੇਗਾ। ਕਾਬਿਲ ਲੋਕ ਨਾ ਤਾਂ ਕਿਸੇ ਨੂੰ ਦਬਾਉਂਦੇ ਹਨ ਤੇ ਨਾ ਹੀ ਕਿਸੇ ਤੋਂ ਦਬਦੇ ਹਨ। ਜੇਕਰ ਜ਼ਿੰਦਗੀ 'ਚ ਸਫਲ ਹੋਣਾ ਹੈ ਤਾਂ ਪੈਸੇ ਨੂੰ ਹਮੇਸ਼ਾ ਜੇਬ 'ਚ ਰੱਖੋ, ਦਿਮਾਗ 'ਚ ਨਹੀਂ। ਜਦੋਂ ਤੱਕ ਤੁਹਾਡੇ ਕੋਲ ਪੈਸਾ ਹੈ, ਸਾਰੀ ਦੁਨੀਆ ਤੁਹਾਡਾ ਹਾਲ ਚਾਲ ਪੁੱਛੇਗੀ। ਦੁਨੀਆ 'ਚ ਸਭ ਤੋਂ ਜ਼ਿਆਦਾ ਸੁਪਨੇ ਇਸ ਗੱਲ ਨੇ ਹੀ ਤੋੜੇ ਨੇ ਕਿ ਲੋਕ ਕੀ ਕਹਿਣਗੇ। ਦੁਨੀਆ ਦੇ ਦੋ ਸਭ ਤੋਂ ਔਖੇ ਕੰਮ ਮਾਂ ਦੀ ਮਮਤਾ ਤੇ ਪਿਤਾ ਦੀ ਸ਼ਮਤਾ ਦਾ ਅੰਦਾਜ਼ਾ ਲਗਾਉਣਾ ਹੈ। ਜੇਕਰ ਕੋਈ ਵਿਅਕਤੀ ਤੁਹਾਨੂੰ ਗੁੱਸਾ ਦਿਵਾਉਣ 'ਚ ਸਫਲ ਰਹਿੰਦਾ ਹੈ ਤਾਂ ਸਮਝ ਲੈਣਾ ਕਿ ਤੁਸੀਂ ਉਸਦੇ ਹੱਥ ਦੀ ਕਠਪੁਤਲੀ ਹੋ। ਮਨ ਵਿੱਚ ਜੋ ਵੀ ਹੋਵੇ ਸਾਫ਼-ਸਾਫ਼ ਕਹਿ ਦੇਣਾ ਚਾਹੀਦਾ ਹੈ, ਕਿਉਂਕਿ ਸੱਚ ਬੋਲਣ ਨਾਲ ਫੈਸਲੇ ਹੁੰਦੇ ਹਨ ਤੇ ਝੂਠ ਬੋਲਣ ਨਾਲ ਫਾਸਲੇ। ਗਲਤੀ ਕਬੂਲ ਕਰਨ ਵਿੱਚ ਤੇ ਗੁਨਾਹ ਛੱਡਣ ਵਿੱਚ ਕਦੇ ਵੀ ਦੇਰੀ ਨਾ ਕਰੋ, ਕਿਉਂਕਿ ਸਫ਼ਰ ਜਿੰਨਾ ਲੰਬਾ ਹੋਵੇਗਾ, ਵਾਪਸੀ ਉਨੀ ਹੀ ਮੁਸ਼ਕਲ ਹੁੰਦੀ ਜਾਵੇਗੀ। ਸਾਰੀ ਦੁਨੀਆ 'ਚ ਮਾਂ-ਬਾਪ ਹੀ ਹੁੰਦੇ ਨੇ ਜੋ ਬਿਨਾਂ ਸਵਾਰਥ ਦੇ ਪਿਆਰ ਕਰਦੇ ਨੇ। ਜੋ ਕਰਮਾਂ ਵਿੱਚ ਹੈ ਉਹ ਦੌੜ ਕੇ ਆਵੇਗਾ ਤੇ ਜੋ ਕਰਮਾਂ ਵਿੱਚ ਨਹੀਂ ਉਹ ਆ ਕੇ ਵੀ ਦੌੜ ਜਾਵੇਗਾ। ਇੱਜ਼ਤ ਕਿਸੇ ਆਦਮੀ ਦੀ ਨਹੀਂ ਬਲਕਿ ਜ਼ਰੂਰਤ ਦੀ ਹੁੰਦੀ ਹੈ। ਜ਼ਰੂਰਤ ਖਤਮ ਤਾਂ ਇੱਜ਼ਤ ਖਤਮ। ਜ਼ਿੰਦਗੀ ਇੱਕ ਪੀਂਘ ਦੀ ਤਰ੍ਹਾਂ ਹੈ, ਡਿੱਗ ਵੀ ਗਏ ਤਾਂ ਕੋਈ ਗੱਲ ਨਹੀਂ, ਉੱਠ ਕੇ ਕੱਪੜੇ ਝਾੜੋ ਤੇ ਫਿਰ ਤੋਂ ਝੂਟਣ ਲੱਗ ਜਾਓ। ਜਿਨ੍ਹਾਂ 'ਚ ਆਤਮ ਵਿਸ਼ਵਾਸ ਦੀ ਕਮੀ ਹੈ, ਉਹ ਇਨਸਾਨ ਹੀ ਸਾਰੀ ਦੁਨੀਆ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਨ। ਜਦੋਂ ਲੋਕ ਅਨਪੜ੍ਹ ਸੀ ਤਾਂ ਪਰਿਵਾਰ ਇੱਕ ਹੋਇਆ ਕਰਦੇ ਸੀ ਤੇ ਹੁਣ ਮੈਂ ਟੁੱਟਦੇ ਹੋਏ ਪਰਿਵਾਰਾਂ 'ਚ ਅਕਸਰ ਪੜ੍ਹੇ ਲਿਖੇ ਲੋਕ ਵੇਖੇ ਨੇ। ਰੱਬ ਨੂੰ ਪੂਜਦੇ ਹੋ ਤਾਂ ਵਿਸ਼ਵਾਸ ਕਰਨਾ ਸਿੱਖੋ, ਲਿਖਣ ਤੋਂ ਪਹਿਲਾਂ ਸਮਝਣਾ ਸਿੱਖੋ, ਖਰਚ ਕਰਨ ਤੋਂ ਪਹਿਲਾਂ ਕਮਾਉਣਾ ਸਿੱਖੋ, ਰਿਸ਼ਤੇ ਬਣਾਉਣ ਤੋਂ ਪਹਿਲਾਂ ਨਿਭਾਉਣਾ ਸਿੱਖੋ। ਅੱਜ ਕੱਲ੍ਹ ਦੁਨੀਆ ਨਾਕਾਮਯਾਬ ਲੋਕਾਂ ਦਾ ਮਜ਼ਾਕ ਉਡਾਉਂਦੀ ਹੈ ਤੇ ਕਾਮਯਾਬ ਲੋਕਾਂ ਨਾਲ ਈਰਖਾ ਕਰਦੀ ਹੈ। ਜਨਮਾਂ ਜਨਮਾਂ ਦੇ ਟੁੱਟੇ ਰਿਸ਼ਤੇ ਵੀ ਜੁੜ ਜਾਂਦੇ ਨੇ, ਬਸ ਸਾਹਮਣੇ ਵਾਲੇ ਨੂੰ ਤੁਹਾਡੇ ਤੋਂ ਕੰਮ ਪੈਣਾ ਚਾਹੀਦਾ ਹੈ। ਆਪਣਾ ਸੁਭਾਅ ਕੁਝ ਇਸ ਤਰ੍ਹਾਂ ਰੱਖਣਾ ਚਾਹੀਦਾ ਹੈ, ਜੇਕਰ ਤੁਹਾਡੇ ਬਾਰੇ ਕੋਈ ਬੁਰਾ ਵੀ ਕਹੇ ਤਾਂ ਕੋਈ ਵੀ ਉਸ 'ਤੇ ਵਿਸ਼ਵਾਸ ਨਾ ਕਰੇ। ਜੇਕਰ ਤੁਸੀਂ ਕਿਸੇ ਨੂੰ ਧੋਖਾ ਦੇਣ 'ਚ ਕਾਮਯਾਬ ਹੋ ਜਾਂਦੇ ਹੋ ਤਾਂ ਇਹ ਨਾ ਸੋਚੋ ਕਿ ਉਹ ਬੇਵਕੂਫ ਕਿੰਨਾ ਹੈ, ਬਲਕਿ ਇਹ ਸੋਚੋ ਕਿ ਉਸ ਇਨਸਾਨ ਨੂੰ ਤੁਹਾਡੇ 'ਤੇ ਵਿਸ਼ਵਾਸ ਕਿੰਨਾ ਹੈ।
ਜ਼ਿੰਦਗੀ 'ਚ ਕਿਸੇ ਨੂੰ ਵੀ ਬੇਕਾਰ ਨਾ ਸਮਝੋ, ਕਿਉਂਕਿ ਬੰਦ ਹੋਈ ਘੜੀ ਵੀ ਦਿਨ 'ਚ ਦੋ ਵਾਰ ਸਹੀ ਸਮਾਂ ਦੱਸ ਦਿੰਦੀ ਹੈ। ਜ਼ਿੰਦਗੀ ਅੱਜ ਕੱਲ੍ਹ ਨੂਣ ਦੀ ਤਰ੍ਹਾਂ ਹੈ, ਲੋਕ ਸਵਾਦ ਅਨੁਸਾਰ ਵਰਤੋਂ ਕਰ ਲੈਂਦੇ ਨੇ। ਧੰਨਵਾਦ।